ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਹੋਪ ਤੁਸੀਂ ਵਧੀਆ ਹੋਵੋਗੇ। ਅੱਜ ਆਪਾਂ ਲਗਾਵਾਂਗੇ ਤੰਦੂਰ ਤੇ ਮਿੱਟੀ। ਇਹ ਸਾਰੀ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ, ਬਣੇ ਰਹੋ ਵੀਡੀਓ ਦੇ ਨਾਲ। ਚਲੋ ਜੀ, ਆਪਾਂ ਲਗਾਈਏ ਮਿੱਟੀ। ਇਸ ਲਈ ਲਵਾਂਗੇ ਆਪਾਂ ਸਭ ਤੋਂ ਪਹਿਲਾਂ ਕਾਲੀ ਮਿੱਟੀ ਭਿੱਜੀ ਹੋਈ ਤੇ ਫਰਮਾ। ਆ ਦੇਖੋ, ਫਰਮਾ ਤੇ ਆਪਾਂ ਕਾਲੀ ਮਿੱਟੀ ਨੂੰ ਇਸ ਤਰ੍ਹਾਂ ਉਹ ਕਰ ਲਿਆ। ਪਹਿਲਾਂ ਫਰਮਾ ਨੂੰ ਬਰੀਕ ਬਰੀਕ ਕੀਤਾ, ਜਿਹੜਾ ਮੋਟਾ ਜਿਹਾ ਸੀ ਉਹਨੂੰ ਅਲੱਗ ਕਰਤਾ ਤੇ ਬਰੀਕ ਬਰੀਕ ਜਿਹੜਾ ਫਰਮਾ ਕੀਤਾ ਹੋਇਆ ਸੀ ਉਹਦੇ ਵਿੱਚ ਹਰਗੁਣ ਨੇ ਹੋਰ ਮਿਕਸ ਕਰਤਾ। ਜਿਹੜਾ ਫਰਮਾ ਬਰੀਕ ਕੀਤਾ ਹੋਇਆ ਸੀ ਉਹ ਸਾਰਾ ਭਿੱਜੀ ਹੋਈ ਮਿੱਟੀ ਦੇ ਵਿੱਚ ਪਾ ਲਿਆ ਆਪਾਂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਹੁਣ ਆਪਾਂ ਤੰਦੂਰ ਤੇ ਮਿੱਟੀ ਲਾਉਣੀ ਸਟਾਰਟ ਕਰਤੀ ਆ। ਦੇਖੋ, ਪਹਿਲਾਂ ਆਪਾਂ ਸਾਰੀ ਇਸ ਤਰ੍ਹਾਂ ਮਿੱਟੀ ਜਿਹੜੀ ਹੈ ਲਗਾ ਲਾਂਗੇ, ਫਿਰ ਬਾਅਦ ਵਿੱਚ ਇਹਨੂੰ ਚੰਗੀ ਤਰ੍ਹਾਂ ਸਾਫ਼ ਕੀਤਾ ਜਾਊ। ਪਹਿਲਾਂ ਸਾਰੀ ਇਸੇ ਤਰ੍ਹਾਂ ਹੀ ਲਗਾਈ ਜਾਊਗੀ।
ਇਹਨੂੰ ਸਾਫ਼ ਕਰ ਦਾਂਗੇ ਹਨਾ, ਹੋ ਗਈ ਨਾ।
ਹੂੰ।
ਕੱਲ੍ਹ ਨੂੰ ਪੋਚਾ ਲਾ ਦਾਂਗੇ।
ਹੁਣ ਇਸ ਤਰ੍ਹਾਂ ਆਪਾਂ ਸਾਰੀ ਦੇਖੋ ਜੀ ਮਿੱਟੀ ਲਗਾ ਲਈ ਤੇ ਕੱਲ੍ਹ ਨੂੰ ਇਹਦੇ ਉੱਤੇ ਪੋਚਾ ਫੇਰਿਆ ਜਾਊਗਾ ਤਾਂ ਕਿ ਚੰਗੀ ਤਰ੍ਹਾਂ ਸਾਫ਼ ਹੋ ਜੇ। ਲੱਸੀ ਦਾ ਪੋਚਾ ਇਹਦੇ ਉੱਤੇ ਫੇਰਿਆ ਜਾਂਦਾ ਹੁੰਦਾ ਤੰਦੂਰ ਤੇ। ਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਚੰਗੀ ਲੱਗੀ ਤਾਂ ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।